ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ।
ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਹੈ, ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ ਤਿੰਨ ਚਾਰ ਜਣੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ।
PATHANKOT ਦੇ ਕਾਠ ਵਾਲਾ ਪੁਲ ਤੇ ਬੀਤੀ ਰਾਤ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦ ਕੁਝ ਲੋਕ ਇੱਕ ਪਰਿਵਾਰਕ ਸਮਾਰੋਹ ਤੋਂ ਆਪਣੇ ਘਰ ਵਾਪਿਸ ਜਾ ਰਹੇ ਸੀ ਅਤੇ ਕਾਠ ਵਾਲਾ ਪੁਲ ਨੇੜੇ ਉਹਨਾਂ ਦੀ ਕਾਰ ਨਹਿਰ 'ਚ ਡਿੱਗ ਪਈ, ਜਿਸ ਵਜ੍ਹਾ ਨਾਲ ਕਾਰ ਸਵਾਰ ਛੇ ਲੋਕਾਂ ਵਿੱਚੋਂ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਚਾਰ ਜ਼ਖਮੀ ਦੱਸੇ ਜਾ ਰਹੇ ਨੇ। ਇਸ ਸੰਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੜਕੇ ਜਨਮਦਿਨ ਦੀ ਪਾਰਟੀ ਤੋਂ ਘਰ ਪਰਤ ਰਹੇ ਸੀ ਜਦ ਇਹ ਹਾਦਸਾ ਵਾਪਰਿਆ। ਤਾਂ ਉਹਨਾਂ ਦੱਸਿਆ, ਰਾਤ ਕਰੀਬ ਦੋ ਵਜੇ ਉਹਨਾਂ ਨੂੰ ਫੋਨ ਆਇਆ ਕਿ ਕਾਰ ਨਹਿਰ 'ਚ ਹੇਠਾਂ ਜਾ ਡਿੱਗੀ ਹੈ, ਜਿਸ ਦੇ ਬਾਅਦ ਮੌਕੇ ਤੇ ਜਦ ਪਹੁੰਚੇ ਤਾਂ ਕਾਰ ਸਵਾਰ 'ਚ ਛੇ ਲੋਕਾਂ ਵਿੱਚੋਂ ਚਾਰ ਬਾਹਰ ਨਿਕਲ ਚੁੱਕੇ ਸੀ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ। ਜਦ ਕਾਰ 'ਚ ਫਸੇ ਦੋ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਲੈ ਕੇ ਜਾਇਆ ਗਿਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ, ਜਿਸ ਦੇ ਬਾਅਦ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਨੌਜਵਾਨਾਂ ਵਿੱਚੋਂ ਇੱਕ ਸਾਊਥ ਕੋਰੀਆ ਤੋਂ ਕਰੀਬ ਛੇ ਮਹੀਨੇ ਪਹਿਲਾਂ ਭਾਰਤ ਪਰਤਿਆ ਸੀ, ਜਿਸ ਦਾ ਤਿੰਨ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜਿਸ ਦੇ ਬਾਅਦ ਉਸ ਦੀ ਪਤਨੀ ਕੈਨੇਡਾ ਚਲੀ ਗਈ ਤੇ ਆਉਣ ਵਾਲੇ ਵੀਹ ਦਿਨਾਂ ਬਾਅਦ ਇਸ ਨੌਜਵਾਨ ਨੇ ਵੀ ਕੈਨੇਡਾ ਜਾਣਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਸ ਕਾਰਨ ਇਹ ਮੰਦਭਾਗਾ ਹਾਦਸਾ ਵਾਪਰ ਗਿਆ।
ਇਹ ਰਾਤ ਨੂੰ ਸਵਾ ਇੱਕ ਵਜੇ ਨਾਲ ਛੇ ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। ਛੇ ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ, ਚਾਰ ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ ਡੇਢ ਵਜੇ ਦੇ ਡੇਢ ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਤੇ ਇਹਨਾਂ ਦੇ ਹਲੇ ਤਿੰਨ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ। ਇਹ ਹਾਂਜੀ ਲੋਕਲ ਹੀ ਜੀ, ਪਲਟਾ ਸਾਹਿਬ ਦੇ ਮੁੰਡੇ ਸੀ ਤੇ ਇੱਥੋਂ ਪਠਾਨਕੋਟ ਤੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਲਾ- ਇੱਥੇ ਕਲਰ ਲਾਈਟਾਂ ਲਾਉਣੀਆਂ ਚਾਹੀਦੀਆਂ, ਜਿਹਦੇ ਨਾਲ ਰਿਫਲੈਕਟਰ, ਜਿਹਦੇ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਹੈ ਕਿ ਉਹ ਖੱਡ ਹੈਗੀ ਹੈ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਅਹ, ਖੱਡ ਹੈ ਜਾਂ ਕਿੰਨਾ ਕਿੰਨੀ ਡੂੰਘੀ ਹੈ। ਘੱਟੋ ਘੱਟ ਵੀ ਮੈਂ ਚਾਲੀ ਪੈਂਤੀ ਚਾਲੀ ਫੁੱਟ ਥੱਲੇ ਗਈ ਹੈ ਗੱਡੀ।
ਭਾਈ, ਕੀ ਨਾਂ ਤੁਹਾਡਾ ਤੇ ਕੀ ਹਾਦਸਾ ਤੇ ਕਦੋਂ ਹੋਇਆ?
ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੁੰਡਾ ਰਜਤ ਪੂਰਾ ਹੋਇਆ, ਐਕਸਪਾਇਰ ਹੋਇਆ, ਮੇਰਾ ਬ੍ਰਦਰ ਹੀ, ਕਜ਼ਨ ਬ੍ਰਦਰ ਹੀ, ਭਰਾ ਬਣਿਆ ਮੇਰਾ। ਤੇ ਮੈਨੂੰ ਕੋਈ ਕੋਲ ਆਈ ਤੇ ਦੋ ਵੱਜ ਕੇ ਕੋਈ ਬਾਰਾਂ ਕੁ ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਹੈ, ਨਹਿਰ ਵਿੱਚ ਪੈ ਗਈ ਆ ਤੇ ਆਪਾਂ ਨਾ ਤਿੰਨ ਚਾਰ ਜਣੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ। ਤੇ ਮੈਂ ਸੋਚਿਆ ਮਜ਼ਾਕ ਕਰ ਰਹੇ ਆ ਤੇ ਮੈਂ ਕਿਹਾ ਬਾਊ ਜੀ ਕਿ ਮੈਂ ਕਿਹਾ ਏਦਾਂ ਮਜ਼ਾਕ ਨਾ ਕਰੋ, ਚੰਗਾ ਨੀ ਲੱਗਦਾ। ਕਹਿੰਦੇ ਨਹੀਂ, ਸੱਚੀ ਹੋ ਗਿਆ। ਤਾਂ ਆਪਾਂ ਮੈਂ ਆਪਣੇ ਭਰਾ ਨੂੰ ਠਾਲਿਆ, ਮੈਂ ਕਿਹਾ ਚਲੋ ਏਦਾਂ ਤੇ ਗੱਲ ਹੋਈ ਆ। ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਏਗੀ ਨੇ। ਕਹਿੰਦੇ ਚਲੋ ਚੱਲ ਪੈਂਦੇ। ਜਿਹੜੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਇਹਦੇ ਘਰ ਦੇ ਨੂੰ ਫੋਨ ਕਰਤਾ ਕਿ ਏਦਾਂ ਤੇ ਗੱਲ ਹੋ ਗਈ ਆ। ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ? ਕਹਿੰਦੇ ਦੂਸਰੀ ਕੋਠੀ ਸੁੱਤੇ ਆ ਸ਼ਹਿਰ ਵਾਲੀ, ਹਨਾ। ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਸੀ। ਆਪਾਂ ਕਿਹਾ ਹਾਂ ਵੀ ਕਿੱਥੇ ਗੱਡੀ? ਕਹਿੰਦੇ ਸਾਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ, ਆਪਾਂ ਇੱਧਰੋਂ ਨਿਕਲੇ ਆ। ਫਿਰ ਆ ਕੇ ਆਪਾਂ ਟਾਰਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ। ਫਿਰ ਜਾ ਕੇ ਆਪਾਂ ਦੋਨੇ ਭਰਾ, ਮੇਰਾ ਵੱਡਾ ਬ੍ਰਦਰ ਸੂਰਜ, ਮੈਂ ਤੇ ਸੂਰਜ ਗਏ ਆ, ਕੋਈ ਸਵਾ ਕੁ ਦੋ ਵਜੇ ਦੇ, ਢਾਈ ਵਜੇ ਦੇ ਕਰੀਬ ਗਏ ਆ। ਆਪਾਂ ਥੱਲੇ ਜਾ ਕੇ ਆਪਾਂ ਨਾਲ ਹੋਰ ਜਿਹੜੇ ਮੁੰਡੇ ਸੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਆ, ਉਹਦੀ ਬਾਰੀ ਬੂਰੀ ਖਿੱਚੀ ਆ। ਚਾਰ ਮੁੰਡੇ ਪਹਿਲਾਂ ਹੀ ਆਲਰੇਡੀ ਨਿਕਲ ਚੁੱਕੇ ਸੀ, ਹਨਾ, ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ, ਉਹਨਾਂ ਨੂੰ ਆਪਾਂ ਕਾਫੀ ਸਾਨੂੰ ਕੋਈ ਵੀਹ ਪੱਚੀ ਮਿੰਟ ਲੱਗ ਗਏ ਪਾਣੀ ਦੇ ਵਿੱਚ, ਪਾਣੀ ਮਤਲਬ ਕਾਫੀ ਜ਼ਿਆਦਾ ਸੀ। ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿੱਲੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਦਾ ਸੀ ਤੇ ਦੂਸਰੇ ਨੂੰ ਕੱਢਿਆ, ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ। ਵੀਹ ਪੱਚੀ ਮਿੰਟ ਲੱਗ ਗਏ ਸਾਨੂੰ ਉੱਪਰ ਚੜਾਉਂਦੇ ਵੀ, ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ। ਤੇ ਉਸ ਤੋਂ ਬਾਅਦ ਆਪਾਂ ਚੌਹਾਨ ਹਸਪੀਟਲ ਲੈ ਗਏ, ਉੱਥੇ ਜਾ ਕੇ ਇਹਨਾਂ ਨੂੰ ਚੈੱਕ ਚੁੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਕਿ ਲੈ ਜਾਓ।
ਜਿਹਨਾਂ ਦੀ ਡੈਥ ਹੋਈ ਹੈ, ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ?
ਇਹ ਜੀ ਆਪਣਾ ਬ੍ਰਦਰ ਸੀ ਤੇ ਇਹਨਾਂ ਨੇ ਕੀ ਕਹਿੰਦੇ ਛੇ ਸਾਲ ਤੇ ਦੋ ਕੁ ਮਹੀਨੇ ਲਾ ਕੇ ਆਇਆ ਸੀ ਸਾਊਥ ਕੋਰੀਆ, ਪਲੱਸ ਟੂ ਬਾਅਦ ਚੱਲ ਗਿਆ ਸੀ ਤੇ ਹੁਣ ਆਇਆ ਸੀ, ਕੋਈ ਹੋ ਗਿਆ ਇਹਨੂੰ ਪੰਜ ਛੇ ਮਹੀਨੇ ਹੋਏ ਆਏ ਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਹੈ ਤੇ ਮੈਰਿਜ ਹੋ ਗਈ ਤੇ ਇਹਨਾਂ ਦੀ ਵਾਈਫ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ। ਹੁਣ ਇਹਨਾਂ ਦਾ ਵੀ ਕੋਈ ਪੰਦਰਾਂ ਤੋਂ ਵੀਹ ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਸੀ। ਕਹਿੰਦੇ ਛੋਟੇ ਬ੍ਰਦਰ ਦਾ ਜਨਮ ਦਿਨ ਸੀ ਤੇ ਬਾਕੀ ਸਾਰੀ ਫੈਮਿਲੀ ਜਨਮ ਦਿਨ ਮਨਾ ਰਹੀ ਸੀ ਇੱਥੇ ਸ਼ਹਿਰ ਹੀ, ਪ੍ਰਾਗ ਹੋਟਲ ਦੇ ਪਿੱਛੇ ਕੋਠੀ ਇਹਨਾਂ ਦੀ। ਫੈਮਿਲੀ ਵੀ ਉੱਥੇ ਹੀ, ਇਹ ਘਰ ਜਾ ਰਹੀ ਵਾਪਸੀ, ਦੂਸਰੀ ਕੋਠੀ ਜਿਹੜੀ ਇਹਦੀ ਪਲਟਾ ਸਾਹਿਬ ਗੁਰਦੁਆਰੇ ਲੱਗੇ ਕੋਠੀ ਆ। ਤੇ ਅਚਾਨਕ ਹਨੇਰੀ ਨੂਰੀ ਦੀ ਵਜ੍ਹਾ ਨਾਲ ਜਾਂ ਕੋਈ ਝਾਕਾ ਲੱਗਾ, ਇਹ ਤੇ ਹੁਣ ਪਤਾ ਨਹੀਂ ਜੀ, ਹਨਾ, ਤੇ ਇਸ ਵਜ੍ਹਾ ਨਾਲ ਇਹ ਹਾਦਸਾ ਹੋ ਗਿਆ ਜੀ।
ਕਿਹੜੇ ਪਿੰਡ ਦੇ ਤੁਸੀਂ?
ਇਹ ਅਕਾਲਗੜ੍ਹ ਗੁਰਦੁਆਰਾ ਨਾ ਜਿਹੜਾ, ਉਹਦੇ ਲਾਗੇ ਹੀ ਹੈ ਜੀ, ਬਿਲਕੁਲ ਜੀ।